ਮੰਮੀ, ਚਾਹ ਇੰਨੀ ਸਵਾਦ ਬਣੀ ਨਾ ਲਾਚੀ ਪਾ ਕੇ, ਕੋਈ ਗੱਲ ਨਹੀਂ ਕਰਨ ਵਾਲੀ। ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਸੀ ਕਿ ਥੋੜੀ ਤੁਸੀਂ ਵੀ ਪੀ ਲਓ ਚਾਹ।
ਨਹੀਂ ਪੁੱਤ, ਮੈਂ ਤੇ ਹੁਣ ਬਸ ਜੂਸ ਪੀ ਲਿਆ। ਮੇਰਾ ਚਾਹ ਪੀਣ ਨੂੰ ਮਾਸਾ ਦਿਲ ਨਹੀਂ ਕਰ ਰਿਹਾ।
ਮੰਮੀ, ਮੈਂ ਕਿੰਨੀ ਚਾਹ ਬਣਾਈ ਆ, ਤੁਹਾਡੀ ਵੀ ਬਣਾਈ ਸੀ ਤੇ ਅੰਜੂ ਦੀਦੀ ਵੀ ਬਣਾਈ ਸੀ।
ਤੇ ਕਿੱਥੇ ਫਿਰ ਮੇਰੀ ਚਾਹ?
ਉਹ ਦੀਦੀ, ਮੈਂ ਤਾਂ ਨਹੀਂ ਲੈ ਕੇ ਆਈ, ਠੰਡੀ ਹੋ ਜਾਣੀ ਸੀ ਚਾਹ। ਤੇ ਮੈਂ ਕਿਹਾ ਤੁਸੀਂ, ਮੈਂ ਤੁਹਾਨੂੰ ਦੇਖਣ ਗਈ ਸੀ ਤੇ ਤੁਸੀਂ ਮੰਮੀ ਨਾਲ ਗੱਲ ਕਰਦੇ ਪਏ ਸੀ। ਹੁਣ ਮੈਂ ਉੱਥੇ ਢੱਕ ਆਈ ਆ, ਹੁਣ ਗਰਮ ਕਰਕੇ ਤੁਸੀਂ ਪਾ ਲਿਆਓ। ਜੇ ਕਹਿੰਦੇ ਜੇ ਤੇ ਮੈਂ ਪਾ ਲਿਆਉਣੀ ਆ।
ਬੜੀ ਮਿਹਰਬਾਨੀ, ਪਾ ਲਿਆ ਨੀ ਮੈਂ ਆਪੇ ਚਾਹ। ਬਣਾਤੀ ਨਾ, ਉਹਦਾ ਸ਼ੁਕਰੀਆ ਤੁਹਾਡਾ। ਮੰਮੀ ਨਾਲ ਗੱਲ ਹੀ ਕਰਦੀ ਪਈ ਸਾਂ, ਚਾਹ ਬੰਦਾ ਪਾ ਲਿਆਂਦਾ ਹੈ, ਨਾਲ ਆਵਾਜ਼ ਦੇ ਦਿੰਦਾ ਹੈ, ਦੀਦੀ ਚਾਹ ਮੈਂ ਰੱਖੀ ਜੇ, ਆ ਜਾਓ।
ਕੀ ਹੋਇਆ ਜੀ? ਦੀਦੀ, ਐਸੇ ਲੜਾਈ ਤੋਂ ਮੈਂ ਚਾਹ ਪਾ ਕੇ ਨਹੀਂ ਲਿਆਈ ਕਿ ਜੇ ਮੈਂ ਚਾਹ ਪਾ ਕੇ ਇੱਥੇ ਰੱਖੀ ਹੁੰਦੀ ਤੇ ਉਹ ਠੰਡੀ ਹੋ ਜਾਣੀ ਸੀ ਤੇ ਫਿਰ ਤੁਸੀਂ ਮੇਰੇ ਨਾਲ ਨਾਰਾਜ਼ਗੀ ਪੇਸ਼ ਕਰਨੀ ਸੀ ਕਿ ਤੂੰ ਮੇਰੀ ਚਾਹ ਪਹਿਲਾਂ ਹੀ ਪਾ ਕੇ ਰੱਖਤੀ, ਤੂੰ ਵਗਾਰ ਪੂਰੀ ਕਰਤੀ। ਮੰਮੀ, ਤੁਸੀਂ ਵੇਖਦੇ ਪਏ ਹੋ ਨਾ ਅੱਜ ਕੱਲ ਕੀ ਬਣਦਾ ਪਿਆ ਹੈ। ਤੇ
ਬਿਲਕੁਲ, ਮੰਮੀ ਤਾਂ ਸਭ ਵੇਖਣ ਦੇ ਨੇ, ਬਸ ਮੰਮੀ ਬੋਲਦੇ ਨਹੀਂ ਐ। ਜਦੋਂ ਰੋਟੀ ਮੈਂ ਬਣਾਉਣੀ ਆ ਤੇ ਮੈਂ ਵੀ ਨਾਲ ਹੀ ਪਾ ਕੇ ਲਿਆਨੀ ਹੁੰਦੀ ਆ, ਤੈਨੂੰ ਸਪੈਸ਼ਲ ਲੈ ਕੇ ਆਨੀ ਕਮਰੇ ਚੋਂ ਕਿ ਖਾ ਲਾ ਕੇ ਰੋਟੀ।
ਦੀਦੀ,
ਮੈਂ ਤਾਂ ਨਹੀਂ ਵਗਾਰਾਂ ਵਾਲੀ ਗੱਲ ਕਰਦੀ।
ਚੀਜ਼ਾਂ 'ਚ ਫਰਕ ਆ ਨਾ। ਤੁਸੀਂ ਰੋਟੀ ਪਾ ਕੇ ਲਿਆਉਂਦੇ ਹੋ, ਪਰ ਤੁਸੀਂ ਇਹ ਦੇਖੋ ਨਾ ਕਿ ਮੈਂ ਉਸੇ ਵੇਲੇ ਰੋਟੀ ਖਾਣੀ ਆ, ਮੈਂ ਫੋਨ ਤੇ ਨਹੀਂ ਲੱਗੀ ਰਹਿੰਦੀ। ਤੁਸੀਂ ਕਦੀ ਅਹ, ਭਾਜੀ ਨੂੰ ਫੋਨ ਲਾਇਆ ਹੁੰਦਾ ਵਾ ਬਾਹਰ, ਕਦੀ ਤੁਸੀਂ ਮੰਮੀ ਨੂੰ ਲਾਇਆ ਹੁੰਦਾ ਵਾ। ਮੇਰੇ ਵਰਗੀ ਫਿਰ ਵੇਟ ਕਰਦੀ ਰਹਿੰਦੀ ਆ, ਚੀਜ਼ ਠੰਡੀ ਹੋ ਜਾਂਦੀ ਆ, ਉਹ ਰੂਪ ਨਹੀਂ ਰਹਿੰਦਾ ਚੀਜ਼ ਤੇ।
ਅੱਛਾ, ਤੇ ਜੇ ਠੰਡੀ ਹੋ ਜਾਂਦੀ ਉਹ ਗਰਮ ਨਹੀਂ ਹੁੰਦੀ? ਹੁਣ ਵੀ ਤੇ ਮੈਂ ਕੁੱਕਰ 'ਚ ਗਰਮ ਹੀ ਕਰਨੀ ਚਾਹ। ਉਦਾਂ ਹੀ ਤੂੰ ਕਹਿ ਦਿਆ ਕਰ ਕਿ ਮੈਂ ਨਹੀਂ ਪਾ ਕੇ ਲਿਆਣੀ ਹੁੰਦੀ, ਆਪਣੇ ਹੱਥੀ ਦੀਦੀ ਪਾਇਆ ਕਰੋ। ਮੈਂ ਹੀ ਆ ਕਿ ਤੂੰ ਨਵੀਂ ਵਿਆਹੀ ਆਈ ਆ, ਤੈਨੂੰ ਬਿਠਾ ਕੇ ਚਾਰ ਦਿਨ ਖਵਾ ਲਿਆ, ਤੈਨੂੰ ਦੋ ਦਿਨ ਕੰਮ ਕਰਨਾ ਪੈ ਜੇ ਨਾ ਤੇ ਮੰਮੀ ਆਹੀ ਕੁਛ ਮੇਰੇ ਨਾਲ ਕਰਦੀ ਜੇ।
ਮੰਮੀ, ਮੈਂ ਤੇ ਜਿੱਦਣ ਦੀ ਵਿਆਹੀ ਆਈ ਆ, ਸਿਰਫ ਪੰਜ ਦਿਨ ਰੈਸਟ ਕੀਤੀ ਆ ਮੈਂ। ਉਸ ਤੋਂ ਬਾਅਦ ਮੰਮੀ ਮੈਂ ਕੰਮ ਕਰਨ ਲੱਗ ਪਈ ਆ। ਇਹ ਮੈਨੂੰ ਕੀ ਸੁਣਾ ਕੇ ਚੱਲ ਜਾਂਦੇ ਨੇ ਹਰ ਵਾਰ, ਮੈਂ ਕਿਹੜਾ ਕੰਮ ਨਹੀਂ ਕਰਦੀ। ਸਾਵਾਂ ਕੰਮ ਲੈਂਦੇ ਨੇ ਮੇਰੇ ਕੋਲੋਂ, ਇੱਕ ਚਮਚਾ ਤੱਕ ਵੱਧ ਨਹੀਂ ਧੋਂਦੇ ਇਹ ਮੇਰੇ ਨਾਲੋਂ, ਫਿਰ ਵੀ ਮੈਨੂੰ ਸੁਣਾਇਆ ਜਾਂਦਾ ਹੈ ਹਰ ਗੱਲ ਤੇ। ਮੈਂ ਕਿਹੜੀ ਗੱਲੋਂ ਗਲਤ ਆ, ਮੈਨੂੰ ਪਤਾ ਤੇ ਲੱਗੇ। ਹੱਦ ਹੁੰਦੀ ਕਿਸੇ ਚੀਜ਼ ਦੀ। ਤੁਸੀਂ ਵੀ ਬੈਠੇ ਤਮਾਸ਼ਾ ਵੇਖਦੇ ਰਹਿੰਦੇ ਹੋ, ਨਾ ਉਹਨਾਂ ਨੂੰ ਕੁਝ ਕਹਿੰਦੇ ਹੋ ਨਾ ਮੈਨੂੰ ਕਹਿੰਦੇ ਹੋ। ਮੈਨੂੰ ਤਾਂ ਸਮਝ ਨਹੀਂ ਲੱਗਦੀ ਇਸ ਘਰ ਦਾ ਬੰਨਾ ਕੀ ਹੈ।
ਸ਼ੰਮੀ, ਤੁਸੀਂ ਕੀ ਮੱਛੀ ਮੰਡੀ ਲਾਈ ਆ? ਕੀ ਹੋਇਆ ਆ?
ਮੰਮੀ, ਮੱਛੀ ਮੰਡੀ ਲਾਈ ਆ, ਇਹਦੇ ਵੱਲ ਤੁਹਾਨੂੰ ਪਿਆਰ ਆ ਗਿਆ ਵਾ, ਤੁਹਾਨੂੰ ਮੇਰਾ ਖਿਆਲ ਨਹੀਂ? ਮੈਂ ਸ਼ੁਰੂ ਤੋਂ ਤੁਹਾਡਾ ਕਿੰਨਾ ਖਿਆਲ ਰੱਖਿਆ, ਜੇ ਅੱਜ ਥੋੜਾ ਬਹੁਤਾ ਇਹਨੂੰ।
ਯਾਰ, ਤੇਰਾ ਦਿਮਾਗ ਹਮੇਸ਼ਾ ਨੈਗੇਟਿਵ ਕਿਉਂ ਚੱਲਦਾ ਵਾ? ਮੱਛੀ ਮੰਡੀ ਦਾ ਮਤਲਬ ਕੀ ਹੁੰਦਾ ਵਾ? ਉਹਦੇ ਚ ਸਾਰੀਆਂ ਮੱਛੀਆਂ ਗਿਣੀਆਂ ਜਾਂਦੀਆਂ, ਇੱਕ ਮੱਛੀ ਨਹੀਂ ਭੜਕਦੀ ਫਿਰਦੀ। ਉਹ ਦੋਵਾਂ ਨੂੰ ਸੁਣਾਉਣ ਡੇ ਆ ਕਿ ਤੁਸੀਂ ਦੋਵੇਂ ਲੜਨ ਦੀਆਂ ਜੇ।
ਹੂੰ, ਵੇਖ ਲਿਆ ਜੇ ਮੰਮੀ ਕਿੱਦਾਂ ਬੋਲਦੀ ਹੈ? ਜਮਾ ਵੀ ਇਹਨੂੰ ਖਿਆਲ ਹੈਗਾ ਕਿ ਮੈਂ ਇਹਦੀ ਵੱਡੀ ਜਠਾਣੀ ਆ, ਮੇਰੇ ਨਾਲ ਕਿੱਦਾਂ ਗੱਲ ਕਰਨੀ ਹੈ। ਨਾ ਤੁਸੀਂ ਵੀ ਮੇਰੇ ਨਾਲ ਵਿਤਕਰਾ ਕਰਨ ਲੱਗ ਪਏ ਹੋ। ਤੁਸੀਂ ਆ ਕੇ ਉਹਨੂੰ ਪਿਆਰ ਨਾਲ ਪੁੱਛਣ ਦੇ ਤੇ ਮੇਰੇ ਵੱਲ ਔਖੇ ਹੋ ਕੇ ਵੇਖਣ ਦੇ ਹੋ। ਕੀ ਘੋਲ ਕੇ ਖਵਾ ਦੇਣੀ ਮੰਮੀ ਨੂੰ? ਕੀ ਚਾਹਨੀ ਹੈ ਤੂੰ ਕਿ ਮੰਮੀ ਬਸ ਤੇਰੇ ਇਸ਼ਾਰਿਆਂ ਤੇ ਚੱਲਣ, ਤੈਨੂੰ ਪੁੱਛ ਗਿੱਛ ਕਰਨ?
ਮੇਰੀ ਗੱਲ
ਚੁੱਪ ਕਰ ਜਾ ਸ਼ੰਮੀ।
ਮੈਂ ਕਦੀ ਇਹੋ ਜਿਹਾ ਕਰਮ ਨਹੀਂ ਕੀਤਾ ਕਿ ਕੋਈ ਤੇਰੇ ਵੱਲ ਹੋਵੇ ਜਾਂ ਮੇਰੇ ਵੱਲ ਹੋਵੇ। ਮੈਂ ਤਾਂ ਸੁਭਾਵੇ ਸੁਭਾਅ ਨਾਲ ਚੱਲਦੀ ਆ ਤੇ ਤੂੰ ਪਤਾ ਨਹੀਂ ਕਿੱਥੇ ਜਾ ਕੇ ਕੀ ਕੀ ਘੋਲ ਕੇ ਤੇ ਮੰਮੀ ਨੂੰ ਖਵਾ ਪਿਆ ਕੇ।
ਤੇ ਉਹ ਤੁਹਾਡਾ ਕਿਤੇ ਇਹੋ ਜਿਹੀਆਂ ਦਾ। ਨਿਕਲ ਜਾ ਮੇਰੇ ਘਰ ਚੋਂ ਬਾਹਰ। ਤੁਸੀਂ ਜਿਹੜਾ ਇੱਥੇ ਕਾਵਾਂ ਰੋਲੀ ਪਾਈ ਆ, ਕਿਤੇ ਉਹ ਉਹਦੇ ਨਾਲ ਲੜਨ ਦੀ, ਉਹ ਖਾਣ ਤੋਂ ਲੜਨ ਦੀ, ਉਹ ਪੀਣ ਤੋਂ ਲੜਨ ਦੀ, ਕੰਮ ਤੋਂ ਲੜਨ ਦੀਆਂ ਵਾ। ਲੜਨਾ ਹੀ ਰਹਿ ਗਿਆ ਤੁਹਾਡੇ ਦੋਨਾਂ ਦਾ ਆਪਸ 'ਚ ਇੱਕ ਦੂਜੇ ਨਾਲ।
ਮੰਮੀ।
ਹੋਰ ਕੁਝ ਨਹੀਂ ਲੱਭਦਾ ਤੁਹਾਨੂੰ ਘਰ ਦਾ ਕੰਮ। ਆਂਢ ਗੁਆਂਢ ਦੁਨੀਆ ਵਸਦੀ, ਲੋਕਾਂ ਦੀਆਂ ਛੇ ਛੇ ਨੂੰਹਾਂ, ਅੱਠ ਅੱਠ ਨੂੰਹਾਂ ਇਕੱਠੀਆਂ ਰਹਿੰਦੀਆਂ ਆ। ਚੰਗਾ ਤੁਸੀਂ ਨਾਂ ਰੋਸ਼ਨ ਕਰਨ ਦੀਆਂ ਜੇ ਕਿ ਫਲਾਣੇ ਦੀ ਨੂੰਹ ਹੈਗੀ ਆ।
ਮੰਮੀ, ਮੇਰੀ ਗੱਲ ਸੁਣੋ, ਮੈਂ ਬਹੁਤ ਦੇਰ ਚੁੱਪ ਕੀਤੀ ਰਹੀ ਹਾਂ, ਪਰ ਇਹਨਾਂ ਨੂੰ ਨਾ ਕੋਈ ਫਰਕ ਨਹੀਂ ਪੈਂਦਾ। ਮੈਂ ਜਿੰਨ- ਜਿੰਨਾ ਵੀ ਚੰਗਾ ਬਣਨ ਦੀ ਕੋਸ਼ਿਸ਼ ਕਰਦੀ ਆ, ਇਹ ਫੇਰ ਮੇਰੇ ਦੁਆਲੇ ਹੋ ਜਾਂਦੇ ਆ। ਜਿੰਨਾ ਚੰਗਾ ਬਣਨ ਦੀ ਕੋਸ਼ਿਸ਼ ਕਰਦੀ, ਫੇਰ ਉਲਟਾ ਹੀ ਸੋਚਦੇ ਆ। ਇਹਦੇ 'ਚ ਹੁਣ ਮੇਰਾ ਕੀ ਕਸੂਰ ਆ? ਤੁਹਾਡੇ ਸਾਹਮਣੇ ਮੈਂ ਸਵੇਰ ਦਾ ਸਾਰਾ ਕੰਮ ਕੀਤਾ ਹੈ ਨਾ, ਤੇ ਹੁਣ ਦੋ ਭਾਂਡੇ ਤੇ ਵੇਖੋ ਮੇਰੇ ਦੁਆਲੇ ਹੋ ਗਏ ਆਣ ਕੇ, ਮੇਰੇ ਨਾਲ ਇਹ ਰੋਸ ਕਰਨ ਡੇ ਆ ਕਿ ਤੂੰ ਕਿਉਂ ਨਹੀਂ ਮੰਜਾਉਣ ਡਈ ਨਾਲ।
ਲੋ ਮੰਮੀ, ਸੁਣ ਲਓ ਇਹਦੀ ਗੱਲ।
ਫਿਰ ਸਵੇਰੇ ਮੈਂ ਕਿਉਂ ਨਹੀਂ ਰੋਸ ਕੀਤਾ ਕਿ ਇਹ ਵੀ ਇਹ ਵੀ ਪੰਜ ਮਿੰਟ ਇੱਥੇ।
ਤੁਸੀਂ ਨਾ ਤੁਹਾਡੇ ਅੱਗੇ ਜੋੜੇ ਹੱਥ, ਤੁਸੀਂ ਦੋਨੋਂ ਬਾਹਰ ਨਿਕਲ ਜਾਓ, ਮੈਂ ਆਪੇ ਸਾਰਾ ਕੰਮ ਕਰ ਲੈਂਦੀ ਆ।
ਮੰਮੀ, ਤੁਸੀਂ ਉਹਦੀ ਗੱਲ ਸੁਣ ਲਈ, ਮੇਰੀ ਨਹੀਂ ਸੁਣੀ। ਮੈਨੂੰ ਬਾਰਾਂ ਬਾਰਾਂ ਸਾਲ ਹੋ ਗਏ ਮੰਮੀ, ਬਾਰਾਂ ਸਾਲ ਹੋ ਗਏ ਮੈਂ ਕੱਲੀ ਨੇ ਘਰ ਸਾਂਭਿਆ।
ਮੈਂ ਦੋਨਾਂ ਨੂੰ ਕਹਿੰਦੀ ਆ, ਮੈਂ ਇੱਕ ਨੂੰ ਨਹੀਂ ਕਹਿੰਦੀ ਪਈ।
ਆ ਛੇ ਮਹੀਨਿਆਂ ਤੋਂ ਕੰਮ ਕੀ ਕਰਨ ਦੇ ਘਰ ਦਾ ਤੇ ਆ ਕੇ ਗਿਣਤੀ ਗਿਣਨ ਲੱਗ ਪਈ। ਆਹ ਕੰਮ ਮੈਂ ਕੀਤਾ, ਆਹ ਤੁਸੀਂ ਕਰ ਲਓ, ਆਹ ਕੰਮ ਮੈਂ ਕੀਤਾ, ਆਹ ਤੁਸੀਂ ਕਰ ਲਓ। ਆਹ ਕੋਈ ਚੰਗੀ ਹੈ ਗੱਲ ਦੱਸੋ?
ਨਹੀਂ, ਮੈਨੂੰ ਇੱਕ ਗੱਲ ਦੱਸੋ ਤੁਸੀਂ ਦੋਨੇ ਜਣੀਆਂ, ਤੁਸੀਂ ਪੇਕੇ ਵੀ ਤੇ ਰਹਿੰਦੀਆਂ ਰਹੀਆਂ ਨਾ, ਤੇਰੇ ਪੇਕੇ ਤੇਰੀ ਭੈਣ ਹੀ ਤੇ ਤੇਰੇ ਪੇਕੇ ਤੇਰੀ ਭਰਜਾਈ, ਉੱਥੇ ਵੀ ਇੱਕ ਦੂਜੇ ਨਾਲ ਅੜੀਆਂ ਕਰਦੀਆਂ ਹੁੰਦੀਆਂ ਸੀ ਕਿ ਮੇਰਾ ਕੰਮ ਮੇਰੀ ਭੈਣ ਕਰੇ ਤੇ ਤੇਰਾ ਕੰਮ ਤੇਰੀ ਭਰਜਾਈ ਕਰੇ। ਕਰਦੀ ਸੀ ਅੜੀਆਂ ਤੁਸੀਂ?
ਨਾ ਮੰਮੀ, ਮੈਂ ਤੇ ਆਪਣੀ ਭਾਬੀ ਨਾਲ ਕਦੀ ਵੀ ਨਹੀਂ ਸੀ ਲੜੀ।
ਤੇ ਫਿਰ ਇੱਥੇ ਕੀ ਦਿੱਕਤ ਆ?
ਇਹਨੂੰ ਪੁੱਛੋ ਨਾ।
ਮੰਮੀ, ਇਹਨੂੰ ਪੁੱਛੋ।
ਕਿਉਂ ਇੱਕ ਦੂ ਉਹਨੂੰ ਉਹਨੂੰ ਕਿਉਂ ਪੁੱਛਾਂ? ਜੇ ਉੱਥੇ ਤੁਸੀਂ ਭੈਣਾਂ ਭੈਣਾਂ ਬਣ ਕੇ ਰਹਿ ਸਕਦੀਆਂ, ਭੈਣ ਭਰ ਭੈਣਾਂ ਨਾਲ ਤੇ ਭਰਜਾਈਆਂ ਨਾਲ, ਤੇ ਇੱਥੇ ਭੈਣਾਂ ਭੈਣਾਂ ਬਣਨ 'ਚ ਕੀ ਦਿੱਕਤ ਆ ਤੁਹਾਨੂੰ? ਇੱਥੇ ਤੇ ਤੁਸੀਂ ਰਲ ਕੇ ਖਾ ਸਕਦੀ ਇੱਕ ਦੂਜੇ ਨਾਲ।
ਹਾਂਜੀ ਮੰਮੀ, ਗੱਲ ਤਾਂ ਤੁਸੀਂ ਠੀਕ ਕਹਿੰਦੇ ਹੋ।
ਇਹੀ ਕੰਮ ਤੁਸੀਂ ਉੱਥੇ ਕਰਦੀਆਂ ਸੀ, ਉਹੀ ਕੰਮ ਤੁਸੀਂ ਇੱਥੇ ਕਰਨ ਦੀਆਂ ਜੇ। ਉੱਥੇ ਤੁਸੀਂ ਹੱਸੀ ਖੁਸ਼ੀ ਕਰਦੇ ਸੀ, ਇੱਥੇ ਤੁਸੀਂ ਕਾਵਾਂ ਰੋਲੀ ਪਾ ਕੇ ਤੇ ਇੱਕ ਦੂਜੇ ਨਾਲ ਆਡੇ ਲੈ ਲੈ ਫਾਇ ਕਰਦੀਆਂ ਜੇ। ਮੈਂ ਤੇ ਖੱਪ ਗਈ ਰੋਜ਼ ਜਿਹੜੀ ਤੁਹਾਡੀ ਇਹ ਗੱਲਾਂ ਕੋਲੋਂ।
ਨਹੀਂ ਮੰਮੀ, ਤੇ ਗੁੱਸਾ ਨਾ ਕਰੋ, ਸ਼ਾਂਤ ਹੋ ਜਾਓ।
ਕੀ ਸ਼ਾਂਤ ਹੋ ਜਾ?
ਸ਼ੰਮੀ,
ਉਹ ਕਹਿੰਦੀ ਇਹਨੇ ਨਹੀਂ ਮੈਨੂੰ ਉਹ ਬਣਾ ਕੇ ਦਿੱਤਾ, ਉਹ ਕਹਿੰਦੀ ਮੈਨੂੰ ਇਹਨੇ ਚਾਹ ਨਹੀਂ ਪਾ ਕੇ ਦਿੱਤੀ, ਉਹ ਕਹਿੰਦੀ ਇਹਨੇ ਮੈਨੂੰ ਰੋਟੀ ਨਹੀਂ ਪਾ ਕੇ ਦਿੱਤੀ।
ਸੌਰੀ ਮੰਮੀ, ਅਸੀਂ ਤੁਹਾਡਾ ਦਿਲ ਦੁਖਾਇਆ।
ਤੁਸੀਂ ਚੁੱਪ ਰਹੋ ਪਲੀਜ਼ ਮੰਮੀ। ਸ਼ੰਮੀ, ਤੂੰ ਮੇਰੀ ਛੋਟੀ ਭੈਣ ਹੀ ਹੈ, ਜਿਵੇਂ ਉਧਰ ਮੇਰੇ ਘਰ ਹੈਗੀ ਹੈ। ਤੂੰ ਭਾਵੇਂ ਕੋਈ ਕੰਮ ਨਾ ਕਰੀ, ਕੋਈ ਨਹੀਂ, ਮੈਂ ਕਰ ਲਿਆ ਕਰਾਂਗੀ। ਜੇ ਮੈਂ ਆਪਣੀ ਭੈਣ ਨੂੰ ਬਿਠਾ ਕੇ ਖਵਾ ਸਕਦੀ ਆ ਤੇ ਸ਼ੰਮੀ ਵੀ ਤਾਂ ਮੇਰੀ ਭੈਣ ਹੀ ਆ। ਮੇਰੇ ਕੋਲ ਗਲਤੀ ਹੋ ਗਈ ਯਾਰ, ਸੌਰੀ, ਮੈਨੂੰ ਮਾਫ ਕਰ ਦੇ।
ਨਾ ਦੀਦੀ, ਤੁਹਾਡੇ ਕੋਲ ਕੋਈ ਗਲਤੀ ਨਹੀਂ ਹੋਈ, ਗਲਤੀ ਮੇਰੇ ਕੋਲੋਂ ਹੋਈ ਆ।
ਜੇ ਮੈਂ ਉੱਥੇ ਆਪਣੀ ਵੱਡੀ ਭਾਬੀ ਦੇ ਨਾਲ ਲਾ ਕੇ ਰੱਖ ਸਕਦੀ ਆ, ਉੱਥੇ ਸਾਰਾ ਘਰ ਸਾਂਭ ਸਕਦੀ ਆ ਕਿ ਚੱਲ ਮੇਰੀ ਵੱਡੀ ਭਰਜਾਈ ਆ, ਜੇ ਥੱਕ ਗਈ ਆ ਤੇ ਆਰਾਮ ਕਰਨ ਡਈ ਆ, ਚੱਲ ਕਰ ਲੈਂਦੇ, ਫਿਰ ਕੀ ਹੋਇਆ? ਪੰਜ ਵਜੇ ਦੀ ਉੱਠੀ ਆ ਭਾਬੀ, ਜੇ ਘਰ ਸਾਂਭਣ ਡਈ ਆ ਸਾਂਭ ਲਵੇ, ਮੇਰਾ ਕੀ ਲੱਥਣ ਲੱਗਾ? ਉੱਥੇ ਮੈਂ ਸਾਰਾ ਘਰ ਸਾਂਭਦੀ ਸੀ, ਇੱਥੇ ਆ ਕੇ ਇੱਥੇ ਆ ਕੇ ਮੈਂ ਆਹ ਕੁਛ ਵੇਖਣ ਲੱਗ ਪਈ ਕਿ ਇਹਨਾਂ ਨੇ ਕਿੰਨਾ ਕੀਤਾ ਤੇ ਮੈਂ ਕਿੰਨਾ ਕੀਤਾ। ਦੀਦੀ ਦੀ ਹਰ ਪੋਜ਼ਿਟਿਵ ਗੱਲ ਨੂੰ ਵੀ ਮੈਂ ਨੈਗੇਟਿਵ ਲੈਣ ਲੱਗ ਪਈ।
ਨਹੀਂ ਨਹੀਂ ਸ਼ੰਮੀ, ਗਲਤੀ ਤੇਰੀ ਨਹੀਂ, ਗਲਤੀ ਮੇਰੀ ਹੈ ਮੰਮੀ। ਮੈਂ ਅਗਰ ਛੋਟੀ ਭੈਣ ਨੂੰ ਸੰਭਾਲ ਸਕਦੀ ਹਾਂ, ਤੇਰੀ ਤਾਂ ਛੋਟੀ ਹੈ। ਭਰਜਾਈਆਂ ਤੇ ਵੈਸੇ ਵੀ ਨਨਾਣਾਂ ਨੂੰ ਬਿਠਾ ਕੇ ਖਵਾਉਂਦੀਆਂ ਨੇ।
ਇਹੀ ਤੁਹਾਡੇ ਦੋਨਾਂ ਦੇ ਇੱਕ ਦੂਜੇ ਦੇ ਖਾਨੇ 'ਚ ਗੱਲ ਨਹੀਂ ਪੈਂਦੀ, ਇਹੀ ਤੁਹਾਡੇ ਖਾਨੇ 'ਚ ਗੱਲ ਪਾਉਣਾ ਚਾਹੁੰਦੀ ਸੀ ਮੈਂ।
ਮੰਮੀ ਸੋਰੀ, ਅਸੀਂ ਤੁਹਾਡਾ ਵੀ ਦਿਲ ਦੁਖਾਇਆ। ਸਾਨੂੰ ਸਗੋਂ ਰਲ ਕੇ ਰਹਿਣਾ ਚਾਹੀਦਾ, ਨਾਲ ਤੁਹਾਡੀ ਸੇਵਾ ਕਰਨੀ ਚਾਹੀਦੀ ਹੈ।
ਤੁਸੀਂ ਕਦੇ ਦੋਨਾਂ ਜੀਆਂ ਨੇ ਆਹ ਗੱਲ ਸੋਚੀ, ਦੋਨਾਂ ਜਣੀਆਂ ਨੇ, ਵੀ ਆਂਢ ਗੁਆਂਢ ਲੋਕੀ ਕੀ ਕਹਿੰਦੇ ਹੋਣਗੇ ਕਿ ਅਸੀਂ ਛੇ ਛੇ ਚਾਰ ਚਾਰ ਜਣੀਆਂ ਇਕੱਠੀਆਂ ਵਸਦੀਆਂ ਤੇ ਆ ਦੋ ਜਣੀਆਂ ਨਹੀਂ ਰਹਿ ਸਕਦੀਆਂ? ਕਿਹੜੀ ਚੀਜ਼ ਦੀ ਕਮੀ ਤੁਹਾਨੂੰ? ਕਿਸੇ ਚੀਜ਼ ਦੀ ਕਮੀ ਹੈਗੀ ਹੈ? ਆਪਣੇ ਦਿਮਾਗਾਂ ਤੇ ਸੋਚ ਕੇ ਵੇਖੋ, ਕਿਸੇ ਚੀਜ਼ ਦੀ ਕੋਈ ਕਮੀ ਹੈ ਤੁਹਾਨੂੰ?
ਨਹੀਂ ਮੰਮੀ।
ਬਾਹਰ ਤੁਸੀਂ ਨਹੀਂ ਕੁਛ ਲੈਣ ਜਾਣਾ, ਘਰ ਸਾਰਾ ਕੁਝ ਤੁਹਾਨੂੰ ਮਿਲਦਾ, ਥਾਂ ਤੁਹਾਡਾ ਸਾਰਾ ਪੱਕਾ ਵਾ, ਕੋਈ ਤੁਸੀਂ ਐ ਨਹੀਂ ਕਿ ਮਿੱਟੀਆਂ ਲੇਪੇ ਪੋਚੇ ਕਰਨੇ ਆ, ਸਭ ਕੁਝ ਤੁਹਾਨੂੰ ਮਿਲਦਾ ਅੰਦਰ। ਗੈਸ ਦੇ ਉੱਤੇ ਸਾਰਾ ਕੁਝ ਕਰਨਾ, ਵਾਸ਼ਿੰਗ ਮਸ਼ੀਨ ਕੱਪੜੇ ਧੋਣ ਨੂੰ, ਫਰਿੱਜਾਂ ਵਾ, ਏਸੀ ਲੱਗੇ ਆ, ਹਰ ਇੱਕ ਚੀਜ਼ ਦੀ ਸਹੂਲਤ ਹੈਗੀ ਤੁਹਾਡੇ ਕੋਲ। ਪਰ ਫਿਰ ਵੀ ਤੁਸੀਂ ਇੱਕ ਦੂਜੇ ਨਾਲ ਸ਼ਰੀਕੇ ਵਾਲਾ ਵਿਵਹਾਰ ਕਰਦੀਆਂ ਜੇ, ਆਪਣੇ ਵਾਲਾ ਨਹੀਂ।
ਨਹੀਂ ਮੰਮੀ, ਅੱਜ ਤੋਂ ਬਾਅਦ ਅਸੀਂ ਕਦੀ ਨਹੀਂ ਮੰਮੀ ਲੜਾਂਗੀਆਂ, ਤੁਹਾਨੂੰ ਲਾਂਭਾ ਵੀ ਨਹੀਂ ਆਉਣ ਦੇਵਾਂਗੀਆਂ। ਤੇਰੇ ਲੋਕਾਂ ਦਾ ਲੋਕਾਂ ਦਾ ਮੂੰਹ ਤਾਂ ਅਸੀਂ ਤੋੜਾਂਗੇ ਉਹਨੂੰ। ਸਾਡੇ ਹੱਸਦਿਆਂ ਦੀ ਆਵਾਜ਼ ਆਏਗੀ ਬਾਹਰ, ਪਰ ਕਦੀ ਲੜਦਿਆਂ ਦੀ ਨਹੀਂ।
ਇੱਕ ਮੁੱਠ ਬਣ ਕੇ ਰਹੋ ਤੇ ਲੋਕਾਂ ਨੂੰ ਵਿਖਾਓ ਕਿ ਤੁਹਾਡੇ ਮੁੱਠ ਜਿਹੜੀ ਕੋਈ ਤੋੜ ਨਹੀਂ ਸਕਦਾ।
ਠੀਕ ਹੈ ਮੰਮੀ।
ਠੀਕ ਹੈ ਮੰਮੀ ਜੀ, ਅੱਜ ਤੋਂ ਬਾਅਦ ਅਸੀਂ ਕਦੀ ਨਹੀਂ ਲੜਾਂਗੇ। ਜੇ ਇੱਕ ਕਹਿ ਵੀ ਦਿੰਦੀ ਹੈ ਨਾ ਤੇ ਦੂਜੀ ਸੁਣਨ ਲਈ ਤਿਆਰ ਹੈ, ਕੋਈ ਗੱਲ ਨਹੀਂ।
ਤੇ ਮੈਂ ਕਦੀ ਕਹਿਣਾ ਵੀ ਨਹੀਂ ਵੈਸੇ ਵੀ ਕੁਛ, ਇਹਨੇ ਐਗਰੀ ਕਰ ਲਿਆ ਨਾ, ਪਰ ਮੈਂ ਨਹੀਂ ਕਦੀ ਕਹਿਣਾ ਹੈਗਾ।
ਨਹੀਂ ਦੀਦੀ, ਤੁਸੀਂ ਮੈਨੂੰ ਕਹਿ ਸਕਦੇ ਹੋ, ਮੈਂ ਤੁਹਾਡੀ ਛੋਟੀਆਂ ਭੈਣਾਂ ਵਾਂਗ ਆ, ਕਿਉਂ ਨਹੀਂ ਕਹਿ ਸਕਦੇ?
ਦੋਨੇ ਜਣੀਆਂ ਖੁਸ਼ ਰਹੋ। ਮੈਂ ਤੁਹਾਡੇ ਨਾਲ ਨਾ ਅੱਜ ਨਾ ਗੁੱਸਾ ਕਰਨਾ ਨਹੀਂ ਚਾਹੁੰਦੀ, ਪਰ ਮੈਂ ਮੈਨੂੰ ਤੁਸੀਂ ਮਜਬੂਰ ਕਰਤਾ ਸਿਰਫ ਤੁਹਾਨੂੰ ਸਮਝਾਉਣ ਲਈ।
ਮੰਮੀ,
ਇੰਨੀ ਵੀ ਮੈਂ ਬੁਰੀ ਨਹੀਂ ਹੈਗੀ ਜਿੰਨੀ ਮੈਂ ਅੱਜ ਬਣਾ ਕੇ ਵਿਖਾਇਆ ਤੁਹਾਨੂੰ।
ਤੁਸੀਂ ਬਹੁਤ ਵਧੀਆ ਕੀਤਾ।
ਬਹੁਤ ਵਧੀਆ ਮੰਮੀ ਤੁਸੀਂ।
ਅਗਰ ਤੁਸੀਂ ਅੱਜ ਸਾਨੂੰ ਨਾ ਨਾ ਸਮਝਾਉਂਦੇ ਤੇ ਅਸੀਂ ਏਦਾਂ ਹੀ ਕੁੱਕੜਾਂ ਵਾਂਗ ਲੜਨਾ ਸੀ ਤੇ ਆਪਣੇ ਘਰ ਦੀ ਖੇ ਬਾਹਰ ਡਾਉਣੀ ਸੀ ਤੇ ਲੋਕਾਂ ਨੇ ਖੰਭਾਂ ਦੀਆਂ ਡਾਰਾਂ ਬਣਾਉਣੀਆਂ ਸੀ ਤੇ ਫਿਰ ਹੋਰ ਫਰੈਕਸ਼ਨਾਂ ਪਾਉਣੀਆਂ ਸੀ ਸਾਡੇ 'ਚ, ਤੇ ਫਿਰ ਫਿਰ ਸਾਡਾ ਘਰ ਹੋਰ ਟੁੱਟਣਾ ਸੀ ਤੇ ਅਸੀਂ ਅੱਡ ਅੱਡ ਹੋਣਾ ਸੀ।
ਪੁੱਤ, ਇਸੇ ਕਰਕੇ ਮੈਂ ਤੁਹਾਨੂੰ ਸਮਝਾਇਆ ਵਾ, ਇਸੇ ਕਰਕੇ ਤੁਹਾਨੂੰ ਸਮਝਾਇਆ।
ਠੀਕ ਕੀਤਾ ਮੰਮੀ ਤੁਸੀਂ, ਬਹੁਤ ਵਧੀਆ ਕੀਤਾ ਸੀ। ਦੇਰ ਨਾਲ ਕੀਤਾ ਹੈ, ਲੇਕਿਨ ਚੰਗਾ ਕੀਤਾ ਜੇ। ਸਾਡੇ ਵੀ ਖਾਨੇ ਗੱਲ ਪੈ ਗਈ ਹੈ ਕਿ ਪੇਕੇ ਅਸੀਂ ਹੱਸੀ ਖੁਸ਼ੀ ਰਹਿ ਲੈਂਦੀ ਹਾਂ ਮੈਂ, ਭਰਜਾਈਆਂ ਨੂੰ ਕਹਿੰਦੇ ਬਹਿ ਜਾ ਅਸੀਂ ਕੰਮ ਕਰ ਲਈਏ, ਛੋਟੀਆਂ ਭੈਣਾਂ ਨੂੰ, ਵੱਡੀਆਂ ਭੈਣਾਂ ਨੂੰ। ਪਰ ਸਹੁਰੇ ਆ ਕੇ ਪਤਾ ਨਹੀਂ ਅਸੀਂ ਦਰਾਣੀ ਜਠਾਣੀ ਕਿਉਂ ਤੇਰ ਮੇਰ ਕਰਨ ਲੱਗ ਪੈਂਦੀਆਂ ਕੰਮ ਤੋਂ, ਜਾਂ ਸੱਸ ਨੂੰ ਕਹਿ ਦੇ ਨੇ ਜਾਂ ਕਿਸੇ ਨੂੰ ਕਹਿ ਦੇ ਨੇ। ਇਹ ਤਾਂ ਅਸੀਂ ਬਹੁਤ ਗਲਤ ਕਰਦੇ ਹੈਗੇ ਆ।
ਸਹੀ ਗੱਲ ਹੈ ਦੀਦੀ, ਜੇ ਅਸੀਂ ਆਪਣੇ ਪੇਕਿਆਂ ਵਾਲੀ ਥਿੰਕਿੰਗ ਸਹੁਰਿਆਂ 'ਚ ਅਪਣਾਈਏ ਤੇ ਕਿਉਂ ਨਹੀਂ ਘਰ ਚੱਲੇਗਾ? ਪਰ ਅਸੀਂ ਕੀ ਕਰਦੇ ਹਾਂ, ਜਦ ਸਾਡੇ ਪੇਕੇ ਸਾਡੇ ਵਾਸ- ਵਾਸਤੇ ਕੁਝ ਸੋਚਦੇ ਆ ਨਾ, ਸਾਨੂੰ ਇਦਾਂ ਲੱਗਦਾ ਹੈ ਕਿ ਉਹ ਸਾਡਾ ਭਲਾ ਸੋਚਣ ਡੇ ਆ, ਤੇ ਜਦ ਸਹੁਰੇ ਕੁਝ ਸੋਚ ਕੇ ਕਹਿੰਦੇ ਆ ਨਾ, ਅਸੀਂ ਇਹ ਸੋਚਦੇ ਹਾਂ ਕਿ ਨਹੀਂ, ਇਹਦੇ 'ਚ ਇਹਦਾ ਸਵਾਰਥ ਆ, ਕੋਈ ਤੇ ਹੈਗਾ।
ਹਾਂ।
ਅਸੀਂ ਨੈਗੇਟਿਵ ਲੈਂਦੇ ਹਾਂ, ਤਾਂ ਹੀ ਸਾਡੀ ਬਣਦੀ ਨਹੀਂ ਆ ਸਹੁਰਿਆਂ 'ਚ, ਹੋਰ ਕੋਈ ਗੱਲ ਨਹੀਂ ਆ। ਜੇ ਉਹੀ ਰਿਸ਼ਤੇ ਅਸੀਂ ਇੱਧਰ ਬਣਾ ਕੇ ਚੱਲਾਂਗੇ ਤਾਂ ਬਹੁਤ ਵਧੀਆ ਘਰ ਨਿਭੇਗਾ।
ਹੱਸੀ ਖੁਸ਼ੀ ਰਹੋ ਆਪਸ 'ਚ, ਆਪਣਾ ਪਰਿਵਾਰ ਵੇਖੋ, ਕਿਸੇ ਵੱਲ ਨਾ ਵੇਖੋ।
ਠੀਕ ਹੈ ਮੰਮੀ ਜੀ। ਡੰ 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 ਡੰ। ਹਾਸਾ ਪਾ ਲਿਆ ਕਰੋ ਬਸ।
ਆ ਜਾਓ ਮੈਡਮ ਜੀ।
ਡਨ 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 ਡਨ।
ਲੋਕਾਂ ਨੂੰ ਇੱਕ ਬਹੁਤ ਵਧੀਆ ਮੈਸੇਜ ਹੈਗਾ ਵੈ ਕਿ ਇਹ ਸਹੀ ਗੱਲ ਹੈਗੀ ਹੈ ਕਿ ਸਹੁਰੇ ਘਰ ਵਿੱਚ ਸਭ ਤੋਂ ਜ਼ਿਆਦਾ ਝਗੜਾ ਵੇਖਿਆ ਗਿਆ ਹੈ, ਜਦ ਕਿ ਪੇਕੇ ਘਰ 'ਚ ਕਦੀ ਇਹੋ ਜਿਹਾ ਝਗੜਾ ਹੁੰਦਾ ਹੀ ਨਹੀਂ ਜਦੋਂ ਧੀਆਂ ਭੈਣ ਕੁਆਰੇ ਹੋਣ। ਭਰਾ ਵੀ ਕੰਮ ਕਰ ਲੈਣਗੇ ਤੇ ਮਾਵਾਂ ਨੂੰ ਦੁੱਖ ਨਹੀਂ, ਤੇ ਜੇ ਕਿਤੇ ਸਹੁਰੇ ਘਰ ਵਿੱਚ ਨੂੰਹ ਦੇ ਨਾਲ ਮੁੰਡਾ ਕੰਮ ਕਰ ਲੇ ਤੇ ਮਾਂ ਨੂੰ ਉਹ ਵੀ ਦੁੱਖ ਦਿੰਦਾ ਹੈ। ਦਰਾਣੀ ਜਠਾਣੀ ਦਾ ਵੀ ਕਲੇਸ਼, ਮੈਂ ਕਹਿੰਦੀ ਬਹੁਤ ਵੱਡਾ ਕਲੇਸ਼ ਹੋ ਜਾਂਦਾ ਕੰਮ ਕਾਰ ਤੋਂ। ਡਿਊਟੀਆਂ ਲਾਈਆਂ ਹੁੰਦੀਆਂ ਕਈਆਂ ਨੇ, ਤੇ ਕਈ ਪਹਿਲਾਂ ਵੀ ਆਈਆਂ ਆਈਆਂ ਸੁਣਾ ਦੇਣਗੀਆਂ ਅਸੀਂ ਬੜਾ ਕੰਮ ਕੀਤਾ, ਤੇ ਕਈ ਬਾਅਦ ਚੋਂ ਆ ਕੇ ਕਹਿ ਦਿੰਦੀਆਂ ਕਿ ਸਾਡੇ ਟਾਈਮ ਜ਼ਿਆਦਾ ਕੰਮ ਹੈਗਾ ਵਾ, ਤੁਹਾਡੇ ਨਾਲ ਤਾਂ ਸੱਸ ਸੀ, ਨਨਾਣ ਸੀ। ਸੋ ਸਾਨੂੰ ਐਡੀ ਘਟੀਆ ਸੋਚ ਨਹੀਂ ਰੱਖਣੀ ਚਾਹੀਦੀ। ਕਿਉਂ ਮੈਡਮ ਜੀ?
ਬਿਲਕੁਲ ਜੀ। ਮੈਂ ਤਾਂ ਤੁਹਾਨੂੰ ਸਟੋਰੀ 'ਚ ਹੀ ਮੈਸੇਜ ਸਾਰਾ ਦੇ ਦਿੱਤਾ ਆ ਕਿ ਜੇ ਅਸੀਂ ਪੇਕਿਆਂ ਦੇ ਹਿਸਾਬ ਨਾਲ ਸਹੁਰੇ ਦੇ ਸਹੁਰਿਆਂ ਦੇ ਘਰ 'ਚ ਵੀ ਚੱਲਾਂਗੇ ਕਿ ਜੋ ਸਾਨੂੰ ਕਹਿੰਦੇ ਨੇ, ਜੇ ਉਹ ਪੇਕੇ ਵਾਲੇ ਸਾਡਾ ਭਲਾ ਸੋਚਦੇ ਨੇ ਤੇ ਸਹੁਰੇ ਪਰਿਵਾਰ 'ਚ ਵੀ ਕਈ ਜੀਅ ਇੱਦਾਂ ਦੇ ਹੁੰਦੇ ਨੇ ਕਿ ਉਹ ਸਾਡਾ ਭਲਾ ਸੋਚਦੇ ਨੇ। ਪਰ ਸਾਡੇ ਅੰਦਰ ਕਿਤੇ ਨਾ ਕਿਤੇ ਇੱਕ ਨੈਗੇਟਿਵ ਥਿੰਕਿੰਗ ਆਉਂਦੀ ਆ ਕਿ ਨਹੀਂ, ਇਹ ਸਾਡਾ ਸਹੁਰਾ ਪਰਿਵਾਰ ਆ, ਇੱਥੇ ਸਾਨੂੰ ਆਹ ਨਹੀਂ ਆਹ ਕਰਨਾ ਚਾਹੀਦਾ, ਉਹ ਸਾਡੇ ਵਾਸਤੇ ਸਹੀ ਨਹੀਂ ਸੋਚਦੇ। ਇਸ ਕਰਕੇ ਦਰਾਣੀ ਜਠਾਣੀ ਨੂੰ ਵੀ ਅਸੀਂ ਜੇ ਆਪਣੀਆਂ ਭੈਣਾਂ ਵਾਂਗ, ਭਰਜਾਈਆਂ ਵਾਂਗ ਸਮਝਾਂਗੇ ਤੇ ਇਹ ਰਿਸ਼ਤੇ ਸਾਡੇ ਜਿਹੜੇ ਸਦਾ ਕਾਇਮ ਰਹਿਣਗੇ।
ਬਿਲਕੁਲ।
ਤੇ ਨਹੀਂ ਤੇ ਇਹਨਾਂ ਰਿਸ਼ਤਿਆਂ ਦੇ ਵਿੱਚ ਇੰਨੀ ਕੁ ਅੱਜ ਕੱਲ੍ਹ ਫਿੱਕ ਆਉਂਦੀ ਜਾਣ ਡਈ ਆ ਕਿ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਘਰ ਹੋਊਗਾ ਜਿੱਥੇ ਦਰਾਣੀ ਜਠਾਣੀ ਦਾ ਰਿਸ਼ਤਾ ਨਿਭਦਾ ਹੋਊਗਾ।
ਤੇ ਝੱਟ ਹੀ ਅੱਡ ਹੋ ਜਾਂਦੀਆਂ ਨੇ।
ਹਾਂ, ਇੱਕ ਇੱਕ ਛੋਟੀ ਛੋਟੀ ਗੱਲ ਤੋਂ ਭਾਂਡੇ ਭੁੰਡੇ, ਘਰ ਘੁਰ ਸਾਰਾ ਅਲੱਗ ਕੀਤਾ ਜਾਂਦਾ ਹੈ ਤੇ ਉਹ ਰਿਸ਼ਤੇ ਟੁੱਟ ਜਾਂਦੇ ਫਿਰ, ਜਿਹੜੇ ਕਦੀ ਨਹੀਂ ਮਿਲਦੇ ਬਾਅਦ ਵਿੱਚ।
ਬਿਲਕੁਲ।
ਬਸ ਮਿਲਦੇ ਆ ਤੇ ਸਿਰਫ ਇੱਕ ਦੋ ਸੈਕਿੰਡ ਵਾਸਤੇ, ਫਿਰ ਆਪੋ ਆਪਣੇ ਘਰ ਸਦਾ ਲਈ ਅੱਡ ਹੋ ਕੇ ਰਹਿ ਜਾਂਦੇ ਆ। ਸੋ ਰਿਕੁਐਸਟ ਆ ਕਿ ਆਪਣੇ ਘਰਾਂ 'ਚ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਪਿਆਰ ਨਾਲ ਰਹੋ ਤੇ ਆਪਣੇ ਪਰਿਵਾਰ ਕਾਇਮ ਰੱਖੋ। ਜਿਹੜੇ ਪਹਿਲੇ ਪਰਿਵਾਰ ਚੱਲਦੇ ਸੀ ਸਾਂਝੇ, ਤੇ ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰੋ।
ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਇਹ ਪਲੀਜ਼ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸਣਾ।
ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਾਂ ਵਧੀਆ ਵਧੀਆ ਸ਼ੋਰਟ ਵੀਡੀਓ ਲੈ ਕੇ ਤੇ ਤੁਹਾਡੇ ਵਾਸਤੇ ਆਵਾਂਗੇ ਤੇ ਤੁਸੀਂ ਦੇਖਣ ਲਈ ਡਿਫਰੈਂਟ ਚੀਜ਼ਾਂ ਤਿਆਰ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
Bye.
Bye.
ਤੁਹਾਡਾ ਕਿਤੇ ਇਹੋ ਜਿਹੀਆਂ ਤੋਂ।
ਇਹ ਨਹੀਂ ਹੋਣਾ ਸੀਨ ਮੈਨੂੰ ਲੱਗਣ ਦਿਆ।